ਪਿਛਲੇ ਸਾਲ 2023 ਤੋਂ ਅਸੀਂ Khalsa Aid team ਨਾਲ ਸੇਵਾ ਕਰ ਰਹੇ ਹਾਂ ਅਤੇ ਜਿਵੇਂ ਵੀ Khalsa Aid ਤੋਂ ਸਾਨੂੰ ਕੋਈ ਵੀ ਸੇਵਾ ਦਾ ਮੌਕਾ ਮਿਲਦਾ, ਅਸੀਂ ਉਹ 'ਤੇ ਉਹਦਾ ਸੇਵਾ ਕਰਦੇ ਹਾਂ ਜੀ। ਜਿਵੇਂ ਪਟਿਆਲੇ ਜ਼ਿਲ੍ਹੇ ਦੇ ਗਰੁੱਪ 'ਚ ਕੋਈ ਵੀ ਪਟਿਆਲੇ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਆਉਂਦੀ ਆ, ਤਾਂ ਉਸਦੇ ਵਿੱਚ ਐਂ ਹੁੰਦਾ ਵੀ ਅਸੀਂ ਪਹਿਲ ਦੇ ਆਧਾਰ 'ਤੇ ਛੇਤੀ ਤੋਂ ਛੇਤੀ ਵੈਰੀਫਿਕੇਸ਼ਨ ਡਨ ਕਰੀਏ ਯਾਨੀ ਅਤੇ ਉਹਦੀ ਰਿਪੋਰਟ Khalsa Aid team ਨੂੰ ਭੇਜੀਏ, ਤਾਂ ਜੋ ਉਹਨਾਂ ਦੀ ਬਣਦੀ ਸੇਵਾ ਉਹਨਾਂ ਨੂੰ ਛੇਤੀ ਤੋਂ ਛੇਤੀ ਮਿਲ ਸਕੇ। ਜਦੋਂ ਜਾਂਦੇ ਹਾਂ ਹਰੇਕ ਦੇ ਘਰਾਂ ਨੀ, ਸਾਰੇ ਬਹੁਤ ਹੀ ਆਦਰ ਨਾਲ ਹੈ ਨੀ ਨਾਲ ਮਿਲਦੇ ਨੇ ਹੈ ਨਾ, ਅਤੇ ਸਾਰਿਆਂ ਦੇ ਮਨ 'ਚ ਐਂ ਹੁੰਦਾ ਵੀ ਕੋਈ ਮਤਲਬ ਆਸਰਾ ਜਾਂ ਕੋਈ ਸ਼ਕਤੀ ਜਾਂ ਆਪਾਂ ਕਹਿ ਸਕਦੇ ਹਾਂ ਆ ਗਈ ਹੈ ਨੀ, ਜੋ ਉਹਨਾਂ ਦੀ ਮਤਲਬ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨਾਲ ਸਾਥ ਖੜ੍ਹੀ ਆ, ਅਤੇ ਉਹਨਾਂ ਨੂੰ ਬਹੁਤ ਉਮੀਦ ਹੁੰਦੀ ਆ Khalsa Aid ਤੋਂ। ਅਤੇ ਸਾਡਾ ਵੀ ਇਹੀ ਕੰਮ ਹੁੰਦਾ ਵੀ ਜੋ ਉਹਨਾਂ ਦੇ ਐਕਚੁਅਲ ਪ੍ਰੋਬਲਮ ਹੁੰਦੀ ਆ ਨੀ ਘਰਾਂ 'ਚ, ਜਾਂ ਜਿਵੇਂ ਵੀ ਉਹਨਾਂ ਆਪਦਾ ਡਿਫੀਕਲਟ ਫੇਸ ਕਰ ਰਹੇ ਨੇ, ਉਹਨਾਂ ਨੂੰ ਮਤਲਬ ਉਹਦੀ ਹਿਸਟਰੀ ਬਣਾ ਕੇ ਖਾਲਸਾ ਟੀਮ ਨੂੰ ਦਿੱਤੀ ਜਾਵੇ। ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸੇਵਾ ਤਾਂ ਚਲੋ ਹਰੇਕ ਬੰਦਾ ਕਰਦਾ ਆ, ਮਤਲਬ ਇੱਕ ਨਾ ਜਿਵੇਂ ਆਪਾਂ Khalsa Aid ਦਾ ਬਹੁਤ ਇੰਟਰਨੈਸ਼ਨਲ ਪੱਧਰ 'ਤੇ ਨਾਮ ਬਣਿਆ ਹੋਇਆ, ਤਾਂ ਕਰਕੇ ਮਤਲਬ ਜੀ ਬਹੁਤ ਵਧੀਆ ਲੱਗਦਾ ਇੱਕ ਮਤਲਬ ਵੱਡੇ ਅਦਾਰੇ ਨਾਲ ਕੰਮ ਕਰਕੇ ਬਹੁਤ ਵਧੀਆ ਮਾਣ ਮਹਿਸੂਸ ਹੁੰਦਾ।